ਸੱਜਣੋ, ਇੱਕ ਆਪਣੇ ਭਰਾ ਨੇ ਵਛੇਰੀ ਵੇਚਣੀ ਹੈਗੀ, ਤੁਹਾਨੂੰ ਸਕਰੀਨ ਤੇ ਵੀਡੀਓ ਦਿਖ ਵੀ ਰਹੀ ਆ। ਇਹ ਵਛੇਰੀ ਮੱਝੂਕੇ ਬਲੱਡ ਲਾਈਨ ਦੀ ਆ, ਨੀਲੇ ਘੋੜੇ ਦੀ ਬੱਚੀ ਹੈ ਜੀ। ਡੇਢ ਕੁ ਸਾਲ ਉਮਰ ਆ, ਪਿੰਡ ਰੋੜੀ, ਜ਼ਿਲ੍ਹਾ ਸਰਸਾ ਦੇ ਵਿੱਚ ਖੜੀ ਆ। ਰੇਟ ਬਾਈ ਇਹਦਾ ਅਠਾਹਠ ਹਜ਼ਾਰ ਰੁਪਏ ਕਰਦਾ, ਤੇ ਜੇ ਕਿਸੇ ਵੀਰ ਭਰਾ ਨੂੰ ਇਹ ਵਛੇਰੀ ਪਸੰਦ ਆ ਤਾਂ ਬੇਚਿੰਤ ਗੱਲਬਾਤ ਕਰ ਲਿਓ। ਰੰਗ ਕਮੈਤ ਹੈ, ਰੇਟ ਵੀ ਦੱਸਤਾ, ਉਮਰ ਵੀ ਦੱਸਤੀ ਤੇ ਬਲੱਡ ਲਾਈਨ ਵੀ ਦੱਸਤੀ। ਤੇ ਹੁਣ ਤੁਸੀਂ ਆਪਣਾ ਪੇਜ ਕਰ ਦਿਓ ਫੋਲੋ ਤੇ ਵੀਡੀਓ ਕਰ ਦਿਓ ਸ਼ੇਅਰ। ਜਿਹੜੇ ਭਰਾ ਨੂੰ ਬੱਚੀ ਪਸੰਦ ਆ ਤਾਂ ਉਹੀ ਬਾਈ ਨੂੰ ਫੋਨ ਲਾਇਓ ਤੇ ਰੱਬ ਰਾਖਾ। ਸੱਜਣੋ, ਇੱਕ ਆਪਣੇ ਭਰਾ ਨੇ ਵਛੇਰੀ ਵੇਚਣੀ ਹੈਗੀ, ਤੁਹਾਨੂੰ ਸਕਰੀਨ ਤੇ ਵੀਡੀਓ ਦਿਖ ਵੀ ਰਹੀ ਆ। ਇਹ ਵਛੇਰੀ ਮੱਝੂਕੇ ਬਲੱਡ ਲਾਈਨ ਦੀ ਆ, ਨੀਲੇ ਘੋੜੇ ਦੀ ਬੱਚੀ ਹੈ ਜੀ। ਡੇਢ ਕੁ ਸਾਲ ਉਮਰ ਆ, ਪਿੰਡ ਰੋੜੀ, ਜ਼ਿਲ੍ਹਾ ਸਰਸਾ ਦੇ ਵਿੱਚ ਖੜੀ ਆ। ਰੇਟ ਬਾਈ ਇਹਦਾ ਅਠਾਹਠ ਹਜ਼ਾਰ ਰੁਪਏ ਕਰਦਾ, ਤੇ ਜੇ ਕਿਸੇ ਵੀਰ ਭਰਾ ਨੂੰ ਇਹ ਵਛੇਰੀ ਪਸੰਦ ਆ ਤਾਂ ਬੇਚਿੰਤ ਗੱਲਬਾਤ ਕਰ ਲਿਓ। ਰੰਗ ਕਮੈਤ ਹੈ, ਰੇਟ ਵੀ ਦੱਸਤਾ, ਉਮਰ ਵੀ ਦੱਸਤੀ ਤੇ ਬਲੱਡ ਲਾਈਨ ਵੀ ਦੱਸਤੀ। ਤੇ ਹੁਣ ਤੁਸੀਂ ਆਪਣਾ ਪੇਜ ਕਰ ਦਿਓ ਫੋਲੋ ਤੇ ਵੀਡੀਓ ਕਰ ਦਿਓ ਸ਼ੇਅਰ। ਜਿਹੜੇ ਭਰਾ ਨੂੰ ਬੱਚੀ ਪਸੰਦ ਆ ਤਾਂ ਉਹੀ ਬਾਈ ਨੂੰ ਫੋਨ ਲਾਇਓ ਤੇ ਰੱਬ ਰਾਖਾ।